ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਪਰਮਾਣੂ ਦੀ ਬਣਤਰ ਤੇ ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਇਸ ਲੜੀ ਦੇ ਬੱਚਿਓ ਅਖੀਰਲੀ ਕਿਸ਼ਤ ਦੇ ਚਾਰ ਜਿਹੜੇ ਸਵਾਲ ਨੇ ਇਸ ਵੀਡੀਓ ਵਿੱਚ ਅਸੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਤਿੰਨ ਅੰਗਰੇਜ਼ੀ ਦੀਆਂ ਪਲੇਲਿਸਟਾਂ ਮਿਲਣਗੀਆਂ, 9th English MCB, 9th English literature, 9th grammar ਤੇ ਨਾਲ ਗਣਿਤ ਦੀਆਂ ਪਲੇਲਿਸਟਾਂ ਮਿਲਣਗੀਆਂ, 9th math notes, ਫਿਰ ਨਵੀਂ ਨੌਵੀਂ ਗਣਿਤ, PSCB 9th math ਅੰਗਰੇਜ਼ੀ ਮੀਡੀਅਮ ਵਿੱਚ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। 26ਵਾਂ ਸਵਾਲ ਜਿਹੜਾ ਹੈ ਬੱਚਿਓ, ਸਮਸਥਾਨਕਾਂ ਜਿਹਨੂੰ ਕਿਹਾ ਜਾਂਦਾ ਆਈਸੋਟੋਪਸ, ਜਿਹਦੇ ਬਾਰੇ ਪਿਛਲੇ ਵੀਡੀਓ 'ਚ ਅਸੀਂ ਗੱਲ ਕਰ ਚੁੱਕੇ ਹਾਂ, ਦੇ ਮਿਸ਼ਰਣ ਦੇ ਰੂਪ ਵਿੱਚ ਮਿਲਣ ਵਾਲੇ ਤੱਤਾਂ ਦਾ ਔਸਤ ਪੁੰਜ ਕਿਵੇਂ ਮਿਣਿਆ ਜਾਂਦਾ ਹੈ? ਕਿਉਂਕਿ ਆਈਸੋਟੋਪ ਦਾ ਤੁਹਾਨੂੰ ਪਤਾ ਹੈ ਬੱਚਿਓ, ਐਟੋਮਿਕ ਨੰਬਰ ਜਿਹੜਾ ਪਰਮਾਣੂ ਸੰਖਿਆ ਇੱਕ ਹੁੰਦੀ ਹੈ, ਪਰ ਜਿਹੜਾ ਬੱਚਿਓ ਆਪਣਾ ਉਹਦਾ ਪੁੰਜ ਸੰਖਿਆ ਹੁੰਦੀ ਹੈ ਉਹ ਵੱਖਰੀ ਵੱਖਰੀ ਹੁੰਦੀ ਹੈ। ਸੋ ਭਾਰ 'ਚ ਫਰਕ ਪੈ ਜਾਏਗਾ ਅਲੱਗ-ਅਲੱਗ, ਹੈ ਨਾ। ਸੋ ਜਦੋਂ ਮਿਸ਼ਰਣ ਦੇ ਰੂਪ ਵਿੱਚ ਉਹ ਮਿਲਦੇ ਨੇ ਕੁਦਰਤ ਦੇ ਵਿੱਚ, ਤੇ ਫਿਰ ਉਹਦਾ ਜਿਹੜਾ ਔਸਤ ਪੁੰਜ ਕਿਵੇਂ ਮੰਨਿਆ ਜਾਂਦਾ ਹੈ? ਕਿਉਂਕਿ ਕਿਸੇ ਸਮਸਥਾਨਕ ਦਾ ਪੁੰਜ ਵੱਖਰਾ ਹੈ, ਕਿਸੇ ਸਮਸਥਾਨਕ ਦਾ ਪੁੰਜ ਵੱਖਰਾ ਹੈ। ਸੋ ਆਓ ਦੇਖੀਏ। ਸੋ ਜਿਸ ਤੱਤ ਦਾ ਕੋਈ ਸਮਸਥਾਨਕ ਨਹੀਂ ਹੁੰਦਾ, ਉਸਦਾ ਪੁੰਜ ਉਸਦੇ ਪਰਮਾਣੂ ਵਿਚਲੇ ਨਿਊਕਲੀਆਨਾਂ ਪ੍ਰੋਟੋਨ ਜਮ੍ਹਾਂ ਨਿਊਟਰੋਨ ਦੇ ਪੁੰਜ ਦੇ ਬਰਾਬਰ ਹੁੰਦਾ ਹੈ, ਕਿਉਂਕਿ ਉਹਦਾ ਕੋਈ ਸੰਸਥਾਪਕ ਨਹੀਂ ਹੈਗਾ, ਠੀਕ ਹੈ ਨਾ, ਸਾਰੇ ਸਮਸਥਾਨਕ ਨਹੀਂ ਹੈਗਾ, ਸੋ ਇੱਕੋ ਜਿਹੇ ਹੈਗੇ ਨੇ। ਸੋ ਸਿੱਧਾ ਆਪਣਾ ਜਿਹੜੀ ਉਹਦੀ ਪੁੰਜ ਸੰਖਿਆ ਹੁੰਦੀ ਹੈ ਉਹ ਪ੍ਰੋਟੋਨ ਨਿਊਟਰੋਨ ਨੂੰ ਜੋੜ ਕੇ ਮਿਲ ਜਾਂਦੀ ਹੈ। ਪਰ ਜਦੋਂ ਤੱਤ ਸਮਸਥਾਨਕਾਂ ਦੇ ਮਿਸ਼ਰਣ ਦੇ ਰੂਪ ਵਿੱਚ ਮਿਲਦਾ ਹੈ ਤਾਂ ਹਰੇਕ ਸਮਸਥਾਨਕ ਦੇ ਪ੍ਰਤੀਸ਼ਤ ਦੇ ਅਨੁਪਾਤ ਦੇ ਆਧਾਰ ਤੇ ਔਸਤ ਪੁੰਜ ਪ੍ਰਾਪਤ ਕੀਤਾ ਜਾਂਦਾ ਹੈ ਕਿ ਕਿੰਨੇ ਅਨੁਪਾਤ ਵਿੱਚ, ਕਿੰਨੇ ਪ੍ਰਤੀਸ਼ਤ ਵਿੱਚ ਕਿਹੜਾ ਸਮਸਥਾਨਕ ਉਸ ਮਿਸ਼ਰਣ ਵਿੱਚ ਹੈ। ਮਸਲਨ ਉਦਾਹਰਨ ਲੈ ਲੈਂਦੇ ਹਾਂ, ਕਲੋਰੀਨ ਕੁਦਰਤ ਵਿੱਚ 3:1 ਦੇ ਅਨੁਪਾਤ ਵਿੱਚ 35U, 35 unified ਪੁੰਜ, 37 ਯੂਨੀਫਾਈਡ ਪੁੰਜ ਵਾਲੇ ਦੋ ਸਮਸਥਾਨਕਾਂ ਦੇ ਰੂਪ ਵਿੱਚ ਮਿਲਦਾ ਹੈ। 3 ਦੇ ਅਨੁਪਾਤ ਵਿੱਚ ਜਿਹੜਾ 4 ਚੋਂ 3 ਜਮ੍ਹਾਂ 1 4 ਹੋ ਗਿਆ ਨਾ, 4 ਚੋਂ ਤੀਜਾ ਹਿੱਸਾ 35U ਵਾਲਾ ਹੁੰਦਾ ਹੈ ਤੇ ਇੱਕ ਹਿੱਸਾ 37U ਵਾਲਾ ਹੈਗਾ ਕੁਦਰਤ ਦੇ ਵਿੱਚ ਜਿੱਦਾਂ। ਸੋ ਕਲੋਰੀਨ ਦਾ ਔਸਤ ਪੁੰਜ ਹੇਠ ਦੱਸੇ ਮੁਤਾਬਕ ਕੱਢਿਆ ਜਾਂਦਾ ਹੈ। ਹੁਣ ਕੱਢ ਕੇ ਦੱਸਦੇ ਹਾਂ। ਸੋ ਬੱਚਿਓ, ਸਧਾਰਨ ਗਣਿਤ ਦਾ ਸਵਾਲ ਹੈ, ਜਿੱਦਾਂ ਅਸੀਂ ਪ੍ਰਤੀਸ਼ਤ ਦੇ ਸਵਾਲ 8ਵੀਂ ਜਮਾਤ ਵਿੱਚ ਕੀਤੇ ਨੇ ਉੱਦਾਂ ਹੀ ਹੈ, ਕਿਉਂਕਿ ਅਨੁਪਾਤ 3:1 ਦਾ ਹੈ। ਸੋ 3 ਜਮ੍ਹਾਂ 1 4, ਸੋ 35 ਵਾਲਾ, 35 ਯੂ ਵਾਲਾ, ਉਹਦੇ ਤਿੰਨ ਹਿੱਸੇ ਨੇ। ਸੋ 35 ਗੁਣਾ 3/4 ਤੇ ਜਮ੍ਹਾਂ 37 ਗੁਣਾ 1/4, ਬਸ ਉਹਦਾ ਚੌਥਾ ਹਿੱਸਾ, ਇਹਦੇ ਤਿੰਨ ਹਿੱਸੇ, ਠੀਕ ਹੈ ਨਾ? ਸੋ ਇਹ 3/4 ਆ ਗਿਆ 0.75, 1/4 ਆ ਗਿਆ 0.25। ਇਹਨੂੰ ਇੰਨਾ ਗੁਣਾ ਕੀਤਾ, ਇਹ ਦੋਨਾਂ ਨੂੰ ਇੰਨਾ ਗੁਣਾ ਕੀਤਾ ਤੇ ਜੋੜ ਦਿੱਤਾ ਤੇ ਆ ਗਿਆ 35.5 ਯੂ। ਇਹ ਹੈਗਾ ਔਸਤਨ। ਹੁਣ ਕਹਿੰਦੇ, ਪਰ ਇਸ ਦਾ ਇਹ ਮਤਲਬ ਨਹੀਂ ਕਿ ਕਲੋਰੀਨ ਦੇ ਪਰਮਾਣੂ ਦਾ ਪੁੰਜ ਇੱਕ ਭਿੰਨਾਤਮਕ, ਭਾਵ ਫਰੈਕਸ਼ਨਲ ਡੈਸੀਮਲ ਵਿੱਚ, ਕਿਉਂਕਿ ਬੱਚੇ ਜਿਹੜੇ ਪੁੰਜ ਹੈਗੇ ਨੇ ਨਾ, ਐਟੋਮਿਕ ਨੰਬਰ ਹੈਗੇ ਨੇ ਜਿਹੜੇ, ਜਾਂ ਮਾਸ ਨੰਬਰ ਨੇ, ਜਾਂ ਪੁੰਜ ਸੰਖਿਆਵਾਂ ਨੇ, ਜਾਂ ਪਰਮਾਣੂ ਸੰਖਿਆਵਾਂ ਨੇ, ਉਹ ਜੇ ਉਹ ਪੂਰਨ ਸੰਖਿਆਵਾਂ ਦੇ ਰੂਪ 'ਚ ਹੈਗੀਆਂ ਨੇ, ਉਹ ਫਰੈਕਸ਼ਨ ਦੇ ਰੂਪ 'ਚ ਨਹੀਂ ਹੈਗੀਆਂ। ਭਿੰਨਾਤਮਕ ਫਰੈਕਸ਼ਨਲ ਸੰਖਿਆ 35.5 ਯੂ ਹੈ, ਇਹਦਾ ਇਹ ਮਤਲਬ ਨਹੀਂ ਹੈਗਾ। ਇਸ ਦਾ ਮਤਲਬ ਹੈ ਕਿ ਕਿਸੇ ਦਿੱਤੇ ਹੋਏ ਕਲੋਰੀਨ ਦੇ ਨਮੂਨੇ ਵਿੱਚ ਦੋਵੇਂ ਸਮਸਥਾਨਕ ਮੌਜੂਦ ਹਨ, ਇਹ ਵਾਲਾ 35 ਯੂ ਵਾਲਾ ਵੀ ਤੇ 37 ਯੂ ਵਾਲਾ ਵੀ, ਅਤੇ ਉਸ ਦਾ ਔਸਤ ਪੁੰਜ 35.5 ਯੂ ਹੈ। ਇਸ ਤਰ੍ਹਾਂ ਕਿਸੇ ਵੀ ਤੱਤ ਦੇ ਪਰਮਾਣੂ ਦਾ ਪੁੰਜ ਉਸਦੇ ਸਾਰੇ ਸਮਸਥਾਨਕਾਂ, ਮੰਮਾ ਨਹੀਂ ਹੈਗਾ, ਨੰਨਾ ਹੈਗਾ ਬੱਚੇ ਉੱਥੇ, ਇਹ ਠੀਕ ਕਰ ਲਿਓ, ਸਮਸਥਾਨਕਾਂ ਦੇ ਪੁੰਜਾਂ ਦਾ ਔਸਤ ਹੁੰਦਾ ਹੈ, ਐਵਰੇਜ ਹੁੰਦਾ ਹੈ, ਠੀਕ ਹੈ ਜੀ। ਹੁਣ ਆ ਗਿਆ ਸਮਸਥਾਨਕਾਂ ਆਈਸੋਟੋਪਸ ਦੀ ਵਰਤੋਂ ਬਾਰੇ ਚਾਨਣਾ ਪਾਓ। ਸੋ ਬੱਚਿਓ, ਇਹ ਕੁਛ ਕਿਉਂਕਿ ਦੱਸਿਆ ਤੁਹਾਨੂੰ, ਇਹਨਾਂ ਦੀ ਜਿਹੜੇ ਸਮਸਥਾਨਕ ਹੁੰਦੇ ਨੇ, ਇਹਨਾਂ ਦੀਆਂ ਰਸਾਇਣਿਕ ਗੁਣ ਤਾਂ ਇੱਕੋ ਜਿਹੇ ਹੁੰਦੇ ਨੇ, ਪਰ ਇਹਨਾਂ ਦੇ ਭੌਤਿਕ ਗੁਣ ਵੱਖਰੇ ਹੁੰਦੇ ਨੇ। ਸੋ ਕੁਛ ਸਮਸਥਾਨਕ ਇਹੋ ਜਿਹੇ ਨੇ ਕੁਦਰਤ ਵਿੱਚ ਰੱਬ ਵੱਲੋਂ, ਵਾਹਿਗੁਰੂ ਵੱਲੋਂ ਪੈਦਾ ਕੀਤੇ ਗਏ ਕਿ ਉਹਨਾਂ ਦੀ ਕੁਝ ਚੀਜ਼ਾਂ ਐਸੀਆਂ ਖਾਸ ਗੁਣਾਂ ਕਰਕੇ ਉਹਨਾਂ ਦੀ ਵਰਤੋਂ ਖਾਸ ਕਿਸਮ ਦੇ ਕੰਮਾਂ 'ਚ ਕੀਤੀ ਜਾਂਦੀ ਹੈ। ਸੋ ਸਮਸਥਾਨਕਾਂ ਦੇ ਕੁਝ ਖਾਸ ਗੁਣ ਇਸ ਤਰ੍ਹਾਂ ਹਨ। ਯੂਰੇਨੀਅਮ ਇੱਕ ਰੇਡੀਓ ਐਕਟਿਵ ਐਲੀਮੈਂਟ ਹੈਗਾ, ਰੇਡੀਓ ਐਕਟਿਵ ਤੱਤ ਹੈਗਾ। ਸੋ ਯੂਰੇਨੀਅਮ ਦੇ ਇੱਕ ਸਮਸਥਾਨਕ ਦੀ ਵਰਤੋਂ ਊਰਜਾ ਪੈਦਾ ਕਰਨ ਲਈ ਪਰਮਾਣੂ ਭੱਠੀ, ਨਿਊਕਲੀਅਰ ਰਿਐਕਟਰ ਵਿੱਚ ਬਤੌਰ ਬਾਲਣ ਕੀਤੀ ਜਾਂਦੀ ਹੈ। ਯੂਰੇਨੀਅਮ ਦਾ ਇੱਕ ਆਈਸੋਟੋਪ ਜਿਹੜਾ ਹੈਗਾ ਸਮਸਥਾਨਕ ਹੈ, ਉਹ ਬਾਲਣ ਦੇ ਤੌਰ 'ਤੇ ਵਰਤਿਆ ਜਾਂਦਾ ਹੈ ਪਰਮਾਣੂ ਭੱਠੀ ਦੇ ਵਿੱਚ, ਠੀਕ ਹੈ। ਪਰਮਾਣੂ ਦੀ ਭੱਠੀ ਜਿਹੜੀ ਹੁੰਦੀ ਹੈ, ਉਹਦੇ ਵਿੱਚ ਫਿਰ ਇਹ ਇੰਨਾ ਐਨਰਜੀ ਪੈਦਾ ਹੁੰਦੀ ਹੈ, ਜਿਹਨੂੰ ਨਿਊਕਲੀਅਰ ਐਨਰਜੀ ਕਹਿੰਦੇ ਆ, ਊਰਜਾ ਪੈਦਾ ਹੁੰਦੀ ਹੈ, ਉਹ ਤੋਂ ਬਿਜਲੀ ਵੀ ਪੈਦਾ ਕੀਤੀ ਜਾਂਦੀ ਹੈ। ਕੋਬਾਲਟ CEO, ਇਹਦਾ ਸੰਕੇਤ ਹੈਗਾ। ਸਮਸਥਾਨਕ ਦੀ ਵਰਤੋਂ ਕੈਂਸਰ ਦੇ ਇਲਾਜ ਵਿੱਚ ਕੀਤੀ ਜਾਂਦੀ ਹੈ, ਠੀਕ ਹੈ ਨਾ। ਸਾਰੇ ਕੋਬਾਲਟ ਨਹੀਂ, ਜਿਹੜਾ ਕੋਬਾਲਟ ਦਾ ਇੱਕ ਜੋ ਆਈਸੋਟੋਪ ਖਾਸ ਹੈਗਾ। ਇਸੇ ਤਰ੍ਹਾਂ ਆਇਓਡੀਨ ਦੇ ਸਮਸਥਾਨਕ ਦੀ ਵਰਤੋਂ ਥਾਇਰਾਇਡ ਦੇ ਰੋਗ ਗਿੱਲੜ, ਤੁਸੀਂ ਦੇਖਣਾ ਬੱਚੇ, ਧੌਣ ਕਈਆਂ ਦੀ ਵੱਡੀ ਹੋ ਜਾਂਦੀ ਹੈ, ਉਹ ਥਾਇਰਾਇਡ ਦਾ ਰੋਗ ਹੁੰਦਾ ਹੈ, ਜ਼ਿਆਦਾਤਰ ਬੀਬੀਆਂ ਵਿੱਚ ਹੁੰਦਾ ਹੈ। ਅੱਜ ਕੱਲ੍ਹ ਤਾਂ ਰੋਗ ਘੱਟ ਗਿਆ ਕਿਉਂਕਿ ਜਾਗਰੂਕਤਾ ਆ ਗਈ ਹੈ। ਸੋ ਪੁਰਾਣੇ ਜ਼ਮਾਨੇ 'ਚ ਇਹ ਰੋਗ ਆਮ ਬੀਬੀਆਂ ਵਿੱਚ ਦੇਖਣ ਨੂੰ ਮਿਲਦਾ, ਧੌਣ ਉਹਨਾਂ ਦੀ ਵੱਡੀ ਹੋ ਜਾਂਦੀ ਸੀਗੀ, ਸੋ ਉਹਨੂੰ ਗਿੱਲੜ ਕਹਿੰਦੇ ਸੀਗੇ। ਸੋ ਆਇਓਡੀਨ ਦੇ ਸਮਸਥਾਨਕ ਦੀ ਵਰਤੋਂ ਥਾਇਰਾਇਡ ਦੇ ਰੋਗ ਗਿੱਲੜ ਦੇ ਇਲਾਜ ਵਿੱਚ ਕੀਤੀ ਜਾਂਦੀ ਹੈ, ਠੀਕ ਹੈ।
ਹੁਣ ਆ ਗਿਆ ਬੱਚਿਓ ਇੱਕ ਹੋਰ ਚੀਜ਼, ਸਮਭਾਰਿਕ, ਆਈਸੋਬਾਰਸ ਕੀ ਹੁੰਦੇ ਹਨ? ਸਮਭਾਰਿਕ। ਹੁਣ ਸਮਭਾਰਿਕ ਥੋੜ੍ਹੀ ਵੱਖਰੀ ਚੀਜ਼ ਹੈਗੀ ਹੈ। ਵੱਖ-ਵੱਖ ਪਰਮਾਣੂ ਸੰਖਿਆ, ਇਹ ਦੋਨਾਂ ਨੂੰ ਰਲਾ ਕੇ ਪੜ੍ਹਨਾ ਹੈ, ਸਮਸਥਾਨਕ ਨੂੰ ਵੀ ਤੇ ਸਮਭਾਰਿਕ ਨੂੰ ਵੀ, ਠੀਕ ਹੈ ਨਾ। ਜਿਹੜੇ ਸਮਸਥਾਨਕ ਹੁੰਦੇ ਨੇ ਉਹ ਇੱਕੋ ਹੀ ਤੱਤ ਦੇ ਵੱਖ-ਵੱਖ ਰੂਪ ਹੁੰਦੇ ਨੇ, ਪਰ ਜਿਹੜੇ ਸਮਭਾਰਿਕ ਹੁੰਦੇ ਨੇ ਬੱਚਿਓ ਬਿਲਕੁਲ ਵੱਖ-ਵੱਖ ਤੱਤ ਹੁੰਦੇ ਨੇ, ਪਰ ਸਬੱਬ ਦੇ ਨਾਲ ਉਹਨਾਂ ਦੀ ਪੁੰਜ ਸੰਖਿਆ ਇੱਕੋ ਹੋ ਜਾਂਦੀ ਹੈ, ਕਿਉਂਕਿ ਨਿਊਟਰੋਨ ਵੱਖਰੇ ਹੁੰਦੇ ਨੇ ਤੇ ਜੋੜ ਸੇਮ ਆ ਜਾਂਦਾ ਹੈ। ਇਹ ਦੇਖੋ, ਵੱਖ-ਵੱਖ ਪਰਮਾਣੂ ਸੰਖਿਆ, ਜੇ ਪਰਮਾਣੂ ਸੰਖਿਆ ਵੱਖਰੀ ਹੋ ਗਈ ਯਾਨੀ ਤੱਤ ਵੱਖਰੇ ਹੋ ਗਏ, ਪਰ ਸਮਾਨ ਪੁੰਜ ਸੰਖਿਆ ਵਾਲੇ ਤੱਤਾਂ ਨੂੰ ਸਮਭਾਰਿਕ ਕਿਹਾ ਜਾਂਦਾ ਹੈ। ਭਾਵ ਇਹਨਾਂ ਤੱਤਾਂ ਵਿੱਚ ਪ੍ਰੋਟਾਨਾਂ ਦੀ ਸੰਖਿਆ ਅਸਮਾਨ ਹੁੰਦੀ ਹੈ। ਅਸਮਾਨ, ਜੇ ਪ੍ਰੋਟੋਨ ਦੀ ਸੰਖਿਆ ਅਸਮਾਨ ਹੋਏਗੀ ਤੇ ਪਰਮਾਣੂ ਸੰਖਿਆ ਅਸਮਾਨ ਹੋਏਗੀ ਤੇ ਉਹ ਤੱਤ ਵੱਖਰੇ ਵੱਖਰੇ ਹੋ ਜਾਣਗੇ, ਪਰ ਨਿਊਕਲੀਆਨਾਂ ਪ੍ਰੋਟੋਨ ਜਮ੍ਹਾਂ ਨਿਊਟਰੋਨ ਦੀ ਸੰਖਿਆ ਬਰਾਬਰ ਹੁੰਦੀ ਹੈ। ਠੀਕ ਹੈ ਜੀ। ਉਦਾਹਰਣ ਵਜੋਂ ਕੈਲਸ਼ੀਅਮ Ca ਦੀ ਪਰਮਾਣੂ ਸੰਖਿਆ 20 ਅਤੇ ਆਰਗਨ ਦੀ 18 ਹੈ, ਪਰ ਦੋਨਾਂ ਦੀ ਪੁੰਜ ਸੰਖਿਆ 40 ਹੈ। ਇਹਦਾ ਨਾਲ ਕੀ ਹੋਇਆ, ਇਹਦੇ ਵਿੱਚ ਕੈਲਸ਼ੀਅਮ ਦੇ ਵਿੱਚ ਨਿਊਟਰੋਨ ਹੋ ਗਏ 20, 20 ਜਮ੍ਹਾਂ 20 40, ਤੇ ਆਰਗਨ ਦੇ ਵਿੱਚ ਨਿਊਟਰੋਨ ਹੋ ਗਏ ਕਿੰਨੇ? 22, ਕਿਉਂਕਿ 18 ਜਮ੍ਹਾਂ 22 40। ਇਸ ਤਰ੍ਹਾਂ। ਆਓ ਹੁਣ ਦੋ ਉਦਾਹਰਣ ਹੋਰ ਲੈ ਲੈਂਦੇ ਹਾਂ। ਇਹ ਤੁਹਾਡੀ ਕਿਤਾਬ 'ਚ ਨਹੀਂ ਹੈਗੇ, ਪਰ ਮੈਂ ਆਪਣੇ ਵੱਲੋਂ ਜੋੜੇ ਨੇ ਤਾਂ ਕਿ ਤੁਹਾਨੂੰ ਸਿਧਾਂਤ ਦੀ ਸਪਸ਼ਟਤਾ ਹੋ ਜਾਏ। ਸਮਭਾਰਿਕਾਂ ਦੇ ਕੁਝ ਉਦਾਹਰਣ ਦਿਓ। ਸੋ ਸਮਭਾਰਿਕਾਂ ਦੇ ਦੋ ਉਦਾਹਰਣ ਇਸ ਤਰ੍ਹਾਂ ਹਨ, ਸੋਡੀਅਮ 24 ਅਤੇ ਮੈਗਨੀਸ਼ੀਅਮ 24। ਸੋਡੀਅਮ ਪਰਮਾਣੂ ਵਿੱਚ 11 ਪ੍ਰੋਟੋਨ ਅਤੇ 13 ਨਿਊਟ੍ਰੋਨ ਹਨ। ਠੀਕ ਹੈ ਜੀ। ਸੋ ਸੋਡੀਅਮ ਦੀ ਪਰਮਾਣੂ ਸੰਖਿਆ ਕਿੰਨਾ ਹੋ ਗਈ? ਪ੍ਰੋਟੋਨ ਦੀ ਗਿਣਤੀ ਕਿੰਨੀ ਹੈ? 11, ਤੇ ਪੁੰਜ ਸੰਖਿਆ ਕਿੰਨੀ ਹੋ ਜਾਏਗੀ? ਦੋਨਾਂ ਦਾ ਜੋੜ 11 ਜਮ੍ਹਾਂ 13 24। ਠੀਕ ਹੈ ਜੀ। ਮੈਗਨੀਸ਼ੀਅਮ ਪਰਮਾਣੂ ਵਿੱਚ 12 ਪ੍ਰੋਟੋਨ ਅਤੇ 12 ਨਿਊਟ੍ਰੋਨ ਹਨ। ਸੋ ਮੈਗਨੀਸ਼ੀਅਮ ਦੀ ਪਰਮਾਣੂ ਸੰਖਿਆ ਕਿੰਨੀ ਹੋ ਗਈ? 12, ਪੁੰਜ ਸੰਖਿਆ ਕਿੰਨੀ ਹੋ ਗਈ? 24, 12 ਜਮ੍ਹਾਂ 12 24। ਸੋ 11 ਜਮ੍ਹਾਂ 13 24, 12 ਜਮ੍ਹਾਂ 12 24। ਸੋ ਨਿਊਟ੍ਰੋਨਾਂ ਦਾ ਫਰਕ ਹੋਣ ਕਰਕੇ ਇਹ ਜਿਹੜਾ ਜੋੜ ਜਿਹੜਾ ਹੈ ਉਹ ਇਕੱਠਾ ਹੋ ਜਾਂਦਾ ਹੈ। ਠੀਕ ਹੈ ਨਾ। ਤੇ ਇਹ ਪਰਮਾਣੂ ਜਿਹੜੇ ਪ੍ਰੋਟੋਨ ਹੈਗੇ ਨੇ ਉਹ ਤੇ ਵੱਖਰੇ ਵੱਖਰੇ ਹੈਗੇ ਨੇ। ਹੁਣ ਇਹਦਾ ਪ੍ਰੋਟੋਨ, ਇਹਦੀ ਪਰਮਾਣੂ ਸੰਖਿਆ 11 ਹੈਗੀ ਹੈ, ਇਹਦੀ ਪਰਮਾਣੂ ਸੰਖਿਆ 12 ਹੈਗੀ ਹੈ, ਪਰ ਦੋਨਾਂ ਦੀ ਪੁੰਜ ਸੰਖਿਆ 24 24 ਹੈ। ਇਸ ਤਰ੍ਹਾਂ ਸੋਡੀਅਮ ਅਤੇ ਮੈਗਨੀਸ਼ੀਅਮ ਸਮਭਾਰਿਕ ਜਾਂ ਆਈਸੋਬਾਰਸ ਹਨ। ਇੱਕ ਉਦਾਹਰਣ ਹੋਰ ਲੈ ਲੈਂਦੇ ਹਾਂ, ਕਾਰਬਨ 14 ਅਤੇ ਨਾਈਟ੍ਰੋਜਨ 14। ਕਾਰਬਨ ਪਰਮਾਣੂ ਵਿੱਚ 6 ਪ੍ਰੋਟਾਨ ਅਤੇ 8 ਨਿਊਟ੍ਰੋਨ ਹਨ। ਸੋ ਕਾਰਬਨ ਦੀ ਪਰਮਾਣੂ ਸੰਖਿਆ 6, ਪੁੰਜ ਸੰਖਿਆ 14। ਕਿੱਦਾਂ? 6 ਜਮ੍ਹਾਂ 8, 6 ਜਮ੍ਹਾਂ 8। ਠੀਕ ਹੈ ਜੀ। ਨਾਈਟ੍ਰੋਜਨ ਪਰਮਾਣੂ ਵਿੱਚ 7 ਪ੍ਰੋਟਾਨ ਅਤੇ 7 ਨਿਊਟ੍ਰੋਨ ਹਨ। ਸੋ ਨਾਈਟ੍ਰੋਜਨ ਦੀ ਪਰਮਾਣੂ ਸੰਖਿਆ 7 ਤੇ ਪੁੰਜ ਸੰਖਿਆ ਫਿਰ 14। ਕਿੱਦਾਂ? 7 ਜਮ੍ਹਾਂ 7, 7 ਜਮ੍ਹਾਂ 7 14। ਸੋ ਪਰਮਾਣੂ ਸੰਖਿਆ 6, ਪਰਮਾਣੂ ਸੰਖਿਆ 7, ਪਰ ਪੁੰਜ ਸੰਖਿਆ 14, ਪੁੰਜ ਸੰਖਿਆ 14। ਇਸ ਤਰ੍ਹਾਂ ਕਾਰਬਨ ਅਤੇ ਨਾਈਟ੍ਰੋਜਨ ਸਮਭਾਰਿਕ ਜਾਂ ਆਈਸੋਬਾਰਸ ਹਨ। ਸੋ ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਨਾਲ ਤੁਹਾਡੇ ਪੂਰੇ ਇਸ ਅਧਿਆਇ ਦੀ ਜਿਹੜਾ ਸਬਕ ਹੈ ਮੈਂ ਕਹਿੰਦਾ ਪੂਰਾ ਮੈਂ ਕਵਰ ਕਰ ਦਿੱਤਾ ਹੈ, ਕੋਈ ਚੀਜ਼ ਨਹੀਂ ਛੱਡੀ। ਤੇ ਸਾਰੇ ਅਧਿਆਇ ਨੂੰ ਮੈਂ ਤੁਹਾਡੀ ਸੌਖ ਲਈ ਸਵਾਲਾਂ ਜਵਾਬਾਂ ਦੇ ਰੂਪ ਵਿੱਚ ਸੋਚੋ ਅਤੇ ਉੱਤਰ ਦਿਓ ਦੀ ਲੜੀ ਬਣਾ ਕੇ ਮੈਂ ਪੂਰਾ ਕਰ ਦਿੱਤਾ ਹੈ। ਸੋ ਮੇਰੀ ਸਲਾਹ ਹੈ ਤੁਸੀਂ ਇਹ ਸਾਰੇ ਵੀਡੀਓ ਦੇਖੋ, ਪਰ ਬਾਅਦ ਚੋਂ ਆਪਣਾ ਅਧਿਆਇ ਪੜ੍ਹੋ। ਇਹਦੇ ਤੁਹਾਨੂੰ ਦੁੱਗਣੇ ਤਿੱਗਣੇ ਫਾਇਦੇ ਹੋਣਗੇ। ਇੱਕ ਤੁਹਾਨੂੰ ਪੜ੍ਹਨ ਦੀ ਆਦਤ ਪਏਗੀ, ਵੀਡੀਓ ਜੇ ਤੁਸੀਂ ਦੇਖ ਲਿਆ ਹੋਏਗਾ ਤੁਹਾਨੂੰ ਅਧਿਆਇ ਬਹੁਤ ਸਹਿਜੇ ਹੀ ਸਮਝ ਆ ਜਾਏਗਾ। ਫਿਰ ਤੁਹਾਨੂੰ ਪੜ੍ਹਨਾ ਜਿਹੜਾ ਕਿਤਾਬ ਪੜ੍ਹਨੀ ਔਖੀ ਲੱਗਦੀ ਹੈ ਉਹ ਤੁਹਾਨੂੰ ਸੌਖੀ ਲੱਗਣੀ ਲੱਗ ਜਾਏਗੀ। ਤੇ ਵੀਡੀਓ ਦੇਖਣ ਤੋਂ ਬਾਅਦ ਜਦੋਂ ਤੁਸੀਂ ਅਧਿਆਇ ਪੜ੍ਹੋਗੇ ਤੁਹਾਡੀ ਦੁਹਰਾਈ ਹੋ ਜਾਏਗੀ, ਤੇ ਜੇ ਦੁਹਰਾਈ ਹੋਏਗੀ ਤਾਂ ਵੀ ਤੁਹਾਡੇ ਦਿਮਾਗ 'ਚ ਇਹ ਗੱਲ ਪੱਕੀ ਤਰ੍ਹਾਂ ਬੈਠ ਜਾਏਗੀ ਤੇ ਵਿਗਿਆਨ ਦੀਆਂ ਗੱਲਾਂ ਕਈ ਸਾਨੂੰ ਜਿਹੜੀਆਂ ਔਖੀਆਂ ਜਾਪਦੀਆਂ ਨੇ ਉਹ ਸਾਨੂੰ ਬਹੁਤ ਸੌਖੀਆਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਇਸ ਤੋਂ ਬਾਅਦ ਅਸੀਂ ਤੁਹਾਡੇ ਅਧਿਆਇ ਦੇ ਅੰਦਰਲੇ ਆਏ ਸਵਾਲ ਕਰਾਂਗੇ, ਉਹ ਮੁਕਾਨ ਤੋਂ ਬਾਅਦ ਫਿਰ ਅਸੀਂ ਤੁਹਾਡਾ ਅੰਤਲਾ ਜੋ ਅਭਿਆਸ ਹੈ ਉਹਦੇ ਸਵਾਲ ਕਰਾਂਗੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।